ਲਓ ਜੀ, ਸਿਮਰਨ ਦੀਦੀ ਵੀ ਆ ਗਈ। ਹਾਂਜੀ, ਸਾਡੀ ਨਨਾਣ ਆਈ, ਤੁਸੀਂ ਕਿੱਧਰ?
ਭੈਣ ਆਈ ਮੇਰੀ ਦੇਖਦੇ ਨਨਾਣ।
ਅੱਛਾ।
ਲਓ ਜੀ, ਪ੍ਰਾਹੁਣੇ ਆ ਗਏ।
ਪ੍ਰਾਹੁਣੇ ਆ ਗਏ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਮੈਂ ਕਿਹਾ ਸਤਿ ਸ਼੍ਰੀ ਅਕਾਲ। ਜਦੋਂ ਵੀ ਕੋਈ ਕੰਮ ਹੁੰਦਾ ਘਰ ਦੇ ਵਿੱਚ, ਕੋਈ ਨਿੱਕਾ ਮੋਟਾ ਪ੍ਰੋਗਰਾਮ, ਸਿੰਮਾ ਦੀਦੀ ਨੇ ਬੜਾ ਸਾਥ ਦਿੱਤਾ ਵਿਚਾਰੀ ਨੇ।
ਲੈ ਆ ਵੇਖ ਕੌਣ ਆਇਆ। ਠੀਕ ਆ।
ਲੈ ਮੇਰੀ ਧੀ ਆ ਗਈ ਆ।
ਬੈਗ ਲੈ ਜਾਓ ਮਾਸੀ ਦੇ ਅੰਦਰ।
ਆਹੋ।
ਹੋਰ ਦਾ ਪਰਿਵਾਰ ਠੀਕ ਠਾਕ?
ਚਲੋ, ਮੈਂ ਕਿਹਾ ਜਿੰਨੀ ਵਾਰੀ ਵੀ ਕੰਮ ਪਿਆ ਨਾ, ਸਿੰਮਾ ਨੇ ਤੇ ਚਲੋ ਜਿਹੜਾ ਸਾਡਾ ਸਾਥ ਦਿੱਤਾ ਹੀ ਦਿੱਤਾ, ਜਿਹੜਾ ਮਤਲਬ ਇਹਨਾਂ ਦੇ ਸਹੁਰਿਆਂ ਨੇ ਦਿੱਤਾ ਨਾ, ਉਹ ਵੀ ਇੱਕ ਬੜੀ ਵੱਡੀ ਚੀਜ਼ ਆ।
ਬੜੀ ਵੱਡੀ ਚੀਜ਼ ਆ।
ਕੋਈ ਵੀ ਜਿੰਨਾ ਮਰਜ਼ੀ ਫੈਮਿਲੀ ਜੁਆਇੰਟ ਹੋਵੇ, ਜਿੱਦਾਂ ਮਰਜ਼ੀ ਵੀ, ਇੰਨੇ ਟਾਈਮ ਵਾਸਤੇ ਨਹੀਂ ਭੇਜਦਾ।
ਨਹੀਂ ਭੇਜਦਾ, ਪੱਕੀ ਗੱਲ।
ਘਰੋਂ ਘਰੀ ਬੰਦੇ ਝੱਟ ਕਹਿ ਦਿੰਦੇ ਆ।
ਮੈਂ ਭਾਜੀ ਨੂੰ ਬਾਹਰ ਫੋਨ ਲਾਇਆ, ਕਹਿੰਦਾ ਵੀ ਕੋਈ ਗੱਲ ਨਹੀਂ ਆ, ਤੁਸੀਂ ਕਹਿ ਤਾ ਤੇ ਬਸ ਕੋਈ ਨਹੀਂ, ਫੋਨ ਕਰੋ, ਮੈਨੂੰ ਪੁੱਛਣ ਦੀ ਕੀ ਜ਼ਰੂਰਤ ਵਾ ਇੰਨੀ ਕਹਿੰਦੇ।
ਆਹੋ, ਪਰ ਫਿਰ ਵੀ ਚਲੋ ਇਹ ਉਹਨਾਂ ਦਾ ਵੱਡਾ ਪਹਿਨਾ ਕਿ ਉਹਨਾਂ ਇੰਨਾ ਕਿਹਾ।
ਅਸਲ ਵਿੱਚ ਚਲੋ ਸਮਝਦੇ ਆ ਮਾਸੀ ਜੀ।
ਹਾਂ
ਸਮਝਦੇ ਆ, ਹਾਂ।
ਹਾਂਜੀ, ਤੇ ਬਾਕੀ ਆਪਣਾ ਪਿੱਛੇ ਪਰਿਵਾਰ ਸਾਂਝਾ ਆ ਤੇ
ਹਾਂ,
ਹਾਂ, ਪਰਿਵਾਰ ਚੰਗਾ ਹੋਵੇ ਤੇ ਫੇਰ ਹੀ ਆ, ਫੇਰ ਹੀ ਕੋਈ ਭੇਜਦਾ ਵਾ, ਇੱਦਾਂ ਕਿੱਥੇ।
ਸਰ ਜਾਂਦਾ ਆ ਤਾਂ। ਹਾਂਜੀ ਵੀ ਹਾਂ, ਸਾਰੇ ਜਾਣੇ ਬਹੁਤ ਵਧੀਆ ਸਾਥ ਦਿੰਦੇ ਆ ਤੇ ਇਹਦੇ ਚੱਕਰ ਦੇ ਨਾਲ ਆਪਣਾ ਉਹਨਾਂ ਨੂੰ ਦਿਖਦਾ ਹੀ ਆ ਕਿ ਚਲੋ ਦਿੱਕਤ ਵਾ, ਪ੍ਰੋਬਲਮ ਵਾ ਤੇ।
ਹਾਂ ਹਾਂ, ਅਸਲ ਵਿੱਚ ਸਿਮਰਨ ਦੀਦੀ ਨੇ ਵਾਅਦਾ ਕੀਤਾ ਸੀ ਕਿ ਜਦੋਂ ਕੈਪਟਨ ਭਾਜੀ ਆਉਣਗੇ, ਚਲੋ ਥੋੜ੍ਹਾ ਬਹੁਤਾ ਟਾਈਮ ਮੈਂ ਕਢਾਊਂਗੀ, ਮਹੀਨਾ ਡੇਢ ਮਹੀਨਾ। ਤੇ ਹੁਣ ਚਲੋ ਬੱਚਿਆਂ ਦੇ ਕੋਲ ਥੋੜ੍ਹਾ ਰਹਿਣਗੇ। ਬੱਚਿਆਂ ਦੇ ਕੋਲ ਕੀ, ਚਲੋ ਪਰਿਵਾਰ ਦੇ ਵਿੱਚ ਹੀ ਆ, ਚਲੋ ਹੈਲਪ ਹੋ ਜਾਂਦੀ, ਕਈ ਗੱਲਾਂ ਹੋ ਜਾਂਦੀਆਂ ਘਰ ਦੇ ਵਿੱਚ ਦੇਖਭਾਲ ਕਰਨੀ। ਤੇ ਹੁਣ ਇਹ ਥੋੜ੍ਹਾ ਟਾਈਮ ਰਹਿਣਗੇ ਤੇ ਆਪਾਂ ਇਹ ਵਲੋਗ ਸਪੈਸ਼ਲੀ ਇਸ ਕਰਕੇ ਬਣਾਉਣ ਲੱਗੇ ਆ ਕਿ ਭੈਣ ਭਰਾ ਨਾ ਕਮੈਂਟਾਂ ਵਿੱਚ ਅੱਗੇ ਸਾਡੇ ਕੋਲ ਰਹੇ ਮਹੀਨਾ ਕਿਤੇ ਕਮੈਂਟ ਕਰਕੇ ਪੁੱਛਦੇ ਰਹੇ ਆ ਕਿ ਸਿਮਰਨ ਦੀਦੀ ਪੱਕੀ ਇੱਥੇ ਰਹਿੰਦੀ ਆ ਜਾਂ ਕਿੱਦਾਂ ਵੀ। ਤੇ ਮੈਂ ਕਿਹਾ ਐਤਕਾਂ ਆਪਾਂ ਪਹਿਲਾਂ ਹੀ ਵਲੋਗ ਬਣਾ ਕੇ ਦੱਸ ਦਿੰਦੇ ਆ ਕਿ ਹੁਣ ਵਲੋਗ 'ਚ ਵੀ ਆਉਣਾ, ਕਈ ਵਾਰੀ ਅਸੀਂ ਵੀਡੀਓ 'ਚ ਵੀ ਲੈ ਲੈਂਦੇ ਆ, ਤੇ ਮੈਂ ਕਿਹਾ ਪਹਿਲਾਂ ਹੀ ਦੱਸ ਦਈਏ ਕਿ ਉਹ ਕੈਪਟਨ ਭਾਜੀ ਦਾ ਕਰਕੇ ਆਏ ਆ ਤੇ ਮਹੀਨਾ ਡੇਢ ਮਹੀਨਾ ਉਹਨਾਂ ਨੇ ਰਹਿਣਾ ਵਾ, ਆਏ ਨਹੀਂ। ਮਤਲਬ ਆਪਾਂ ਫਰਮਾਇਸ਼ ਪਾਈ ਸੀ ਵੀ
ਤਾਂ ਆਏ।
ਕੈਪਟਨ ਭਾਜੀ ਕੈਪਟਨ ਭਾਜੀ ਉਹਨਾਂ ਦਾ ਕਰਕੇ ਆਏ ਆ ਤੇ ਦੂਜੇ ਕੈਪਟਨ ਭਾਜੀ ਉਹਨਾਂ ਨੇ ਪਰਮਿਸ਼ਨ
ਸਾਡਾ ਇੰਨਾ ਕੁ ਟਾਈਮ ਕੱਢੋ।
ਉਹਨਾਂ ਕੋ ਇਜਾਜ਼ਤ ਲਈ ਆ ਤੇ ਉਹਨਾਂ ਨੇ ਨਾ ਨਹੀਂ ਕੀਤੀ ਆ,
ਦਿੱਤੀ ਆ, ਸਰਦਾਰ ਜੀ ਉਹਨਾਂ ਨੇ ਪਰਮਿਸ਼ਨ ਦਿੱਤੀ।
ਦੋ
ਕੈਪਟਨ ਭਾਜੀ ਕੋ ਆਏ ਤੇ ਕੈਪਟਨ ਭਾਜੀ ਨੇ ਭੇਜਿਆ।
ਸਾਡੇ ਮੇਰੇ ਜੀਜੇ ਦਾ ਨਾਂ ਵੀ
ਦੋ ਕੈਪਟਨ ਆ ਸਾਡੇ।
ਹਰਪ੍ਰੀਤ ਦੇ ਪਾਪਾ ਦੇ ਨਾਮ ਵੀ ਕੈਪਟਨ ਹੀ ਆ।
ਕੈਪਟਨ।
ਤੇ ਚਲੋ ਇੰਦਾ ਹੁੰਦਾ, ਭੈਣ ਭਰਾਵਾਂ ਦਾ ਸਾਥ ਬੜਾ ਹੁੰਦਾ। ਹੁਣ ਨਾ ਪਰਿਵਾਰ ਹੋ ਗਏ ਛੋਟੇ ਤੇ ਇਹ ਚੀਜ਼ਾਂ ਰਹੀਆਂ ਨਹੀਂ। ਪਹਿਲਾਂ ਪਰਿਵਾਰਾਂ ਵਿੱਚ ਪਤਾ ਕੀ ਹੁੰਦਾ ਸੀ ਕਿ ਭੈਣ ਭਰਾ 'ਚ ਕੋਈ ਅਬੀ ਨਬੀ ਹੋ ਜਾਣੀ, ਕੋਈ ਜੀ ਤਾਂ ਠਾਂ ਹੋ ਜਾਣਾ, ਤੇ ਭੈਣ ਭਰਾ ਬੜਾ ਇੱਕ ਦੂਜੇ ਦਾ ਟਾਈਮ ਕੱਢਦੇ ਹੁੰਦੇ ਸੀ। ਤੇ ਜਿੱਦਾਂ ਮੰਮੀ ਦੱਸਦੇ ਆ ਕਿ ਜਦੋਂ ਇਹਨਾਂ ਦੇ ਮਤਲਬ ਰਾਜਵੀਰ ਦੇ ਦਾਦਾ ਜੀ ਇੱਦਾਂ ਹੋਏ ਆ ਤੇ ਇਹਨਾਂ ਦੀ ਇੱਕ ਭੂਆ ਨੇ ਬੜਾ ਸਾਥ ਦਿੱਤਾ ਵੀ, ਬੜਾ ਟਾਈਮ ਰਹੇ ਵੀ ਇਹਨਾਂ ਦੇ ਕੋਲ।
ਸਹੀ ਗੱਲ।
ਇੱਦਾਂ ਦਾ ਸਾਥ ਨਾ ਪਿੱਛੇ ਜ਼ਿਆਦਾ ਦਿੰਦੇ ਹੁੰਦੇ ਸੀ। ਹੁਣ ਪਤਾ ਕੀ ਹੋ ਗਿਆ ਵਾ, ਚਲੋ ਮੋਹ ਪਿਆਰ ਤੇ ਭੈਣ ਭਰਾਵਾਂ ਵਿੱਚ ਹੁਣ ਵੀ ਹੈਗੇ ਆ, ਪਰ ਇਹ ਆ ਕਿ ਟਾਈਮ ਨਹੀਂ ਹੈਗਾ ਕਿਸੇ ਤੋਂ। ਛੋਟੀਆਂ ਛੋਟੀਆਂ ਫੈਮਲੀਆਂ ਵਾ, ਅੱਜ ਕੱਲ੍ਹ ਜ਼ਿਆਦਾ ਹਰ ਕੋਈ ਮਤਲਬ ਇਕੱਲਾ ਇਕੱਲਾ ਰਹਿਣਾ ਚਾਹੁੰਦਾ ਵਾ ਅਤੇ ਫਿਰ ਆਪਣਾ ਹੀ ਘਰ ਮਸਾਂ ਵੇਖਿਆ ਜਾਂਦਾ, ਦੂਜੇ ਦੂਜੇ ਦਾ ਪਰਿਵਾਰ ਨਹੀਂ ਵੇਖਿਆ ਜਾਂਦਾ। ਸਾਡੇ ਰਿਸ਼ਤੇਦਾਰੀ 'ਚ ਸਿਮਰਨ ਦੀਦੀ ਆ, ਇਕੱਲੀ ਜੁਆਇੰਟ ਫੈਮਿਲੀ 'ਚ ਰਹਿੰਦੀ ਅਤੇ ਵੇਖ ਲਓ ਸਾਨੂੰ ਇਸ ਗੱਲ ਦਾ ਕਿੰਨਾ ਸੁੱਖ ਵਾ ਕਿ ਸਾਨੂੰ ਜਦੋਂ ਵੀ ਕਿਤੇ ਕੋਈ ਲੋੜ ਪੈਂਦੀ ਆ ਤਾਂ ਆਪਾਂ ਝੱਟ ਲੈ ਆਉਂਦੇ ਹਾਂ। ਅਤੇ ਰਾਜਵੀਰ ਅਤੇ ਗੌਰਵ ਦਾ ਇੰਨਾ ਕੁ ਸੁੱਖ ਹੋ ਗਿਆ ਵਾ ਵੀ ਗੱਡੀ ਦਾ ਕੋਈ ਵੀ ਇੱਧਰ ਉੱਧਰ ਦਾ ਕੰਮ ਵਾ ਤਾਂ ਹੁਣ ਇਹ ਕਰ ਲੈਂਦੇ ਆ, ਹੋ ਆਉਂਦੇ ਜਾ ਆਉਂਦੇ ਆ।
ਹਾਂ, ਇਹ ਤੇ ਮੈਂ ਅੱਗੇ ਲਾਇਆ ਤੇ ਤੁਸੀਂ ਮਿੰਟੋ ਮਿੰਟੀ ਤਿਆਰ ਹੋ ਰਾਜਵੀਰ ਭਾਜੀ
ਹਾਂ, ਅਤੇ ਹੁਣ ਸਾਡੀ ਨਨਾਣ ਆ ਗਈ ਆ ਅਤੇ ਤੁਸੀਂ ਜਾ ਸਕਦੇ ਹੋ।
ਤੇ ਮੈਨੂੰ ਛੁੱਟੀਆਂ ਹੀ ਆ, ਮੈਂ ਤੇ ਜਾਣਾ ਹੀ ਜਾਣਾ, ਕੋਈ ਨੀ।
ਹਾਂ।
ਜੇ ਤੁਸੀਂ ਕਹਿੰਦੇ ਤੇ ਨਾ ਵੀ ਹਨਾ।
ਉਹ ਇੱਥੇ ਖਲੋਤੇ ਖਲੋਤੇ ਕਰ ਦੇਣਾ ਪੂਰਾ, ਚਾਹ ਪਾਣੀ ਬੁਲਾਓ।
ਆਹੋ, ਇਹਦਾ ਭੈਣ ਦਾ ਵੀ ਸਾਨੂੰ ਬੜਾ ਸੁੱਖ ਵਾ, ਇਹਨੇ ਵੀ ਬੜਾ ਸਾਥ ਦਿੱਤਾ।
ਨਹੀਂ, ਚਾਹ ਪਾਣੀ ਪਿਆਉਂਦੇ ਆ।
ਤਲਵੀਰ ਨੂੰ ਸਕੂਲ ਤਿਆਰ ਕਰਕੇ ਘੱਲਣਾ, ਇਹ ਵੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਆ। ਭਾਵੇਂ ਚਲੋ ਆਪੋ ਆਪਣਾ ਫਰਜ਼ ਹੀ ਆ, ਪਰ ਤੁਹਾਨੂੰ ਪਤਾ ਘਰੋਂ ਘਰੀ ਬੱਚੇ ਸਾਰਿਆਂ ਦੇ ਸਕੂਲ ਜਾਂਦੇ ਤੇ ਨਹੀਂ ਕੀਤਾ ਜਾਂਦਾ, ਪਰ ਆਪਣਾ ਭੈਣ ਭਰਾ ਕੋਲ ਬਿਠਾਉਣ ਦਾ ਜਿੱਦਾਂ ਮਰਜ਼ੀ ਕੋਈ ਕਵੇ, ਫਾਇਦਾ ਵੀ ਬੜਾ ਵਾ, ਕਿਉਂਕਿ ਆਪਣੇ ਤੇ ਆਪਣੇ ਹੀ ਹੁੰਦੇ ਨਾ।
ਇਹ ਤੇ ਗੱਲ ਹੈ।
ਤੇ ਚਲੋ ਹੁਣ ਪ੍ਰਾਹੁਣਿਆਂ ਨੂੰ ਬਹਿ ਖਲੋ ਲੈਣ ਦਿਓ,
ਚਲੋ ਚਾਹ ਪਾਣੀ ਪਿਲਾ ਭੈਣ ਹੁਣ।
ਚੱਲ
ਆਹੋ
ਇੱਥੇ
ਚਾਹ ਪਾਣੀ
ਚਲੋ, ਹਾਂ
ਖਿਲਾਰੀ ਰੱਖਣਾ।
ਭੈਣ।
ਚਲੋ, ਚੱਲ ਆ ਭੈਣ।
ਹਾਂ,
ਸੋਹਣਾ ਬਣਾ ਲਿਆ ਘਰ ਹੈ।
ਆਹੋ, ਨਹੀਂ ਬੜਾ ਵਧੀਆ ਹੋ
ਘਰ ਬੜਾ ਵਧੀਆ ਬਣ ਗਿਆ ਕਿ।
ਆਪਾਂ ਵੇਖ ਲਓ ਮਿਸਤਰੀ ਢਾਹ ਕੇ ਪੂਰੀ ਤਿਆਰੀ ਤੁਰੀ ਕਰਕੇ ਤੇ ਫਿਰ ਤੁਹਾਨੂੰ ਮੈਂ ਕਿਹਾ ਸਿੰਮਾ ਦੀਦੀ ਹਰ ਵਾਰੀ ਖੱਪਦੇ ਬੜਾ ਵਾ, ਐਰਕਾ ਸਾਰਾ ਕੰਮ ਮੁਕਾ ਕੇ ਤੇ
ਹਾਂ, ਤੇ ਸੋਹਣਾ ਕਰਤਾ ਹੀ ਘਰ ਬਣ ਗਿਆ। ਹਾਂ,
ਤੁਸੀਂ ਫ੍ਰੀ ਮੈਨੂੰ ਮਤਲਬ ਕੰਮ ਪੂਰਾ ਖਤਮ ਕਰਕੇ ਤੇ ਫੇਰ ਬੁਲਾਇਆ ਹੈ।
ਫੇਰ ਲੈ ਕੇ ਆਉਣਾ।
ਫੇਰ ਬੁਲਾਇਆ ਵੇਖ ਲਓ ਹਨਾ।
ਫੇਰ ਬੁਲਾਇਆ ਐਰਕਾ। ਨਹੀਂ, ਕੰਮ ਚਲੋ ਅੱਜ ਰਖਾ ਦਿੱਤਾ ਅਖੰਡ ਪਾਠ ਸਾਹਿਬ, ਤੇ ਉਹ ਵੀ ਤੇ ਇੱਕ ਕੰਮ ਹੀ ਆ, ਉਹਦੇ ਵਿੱਚ ਵੀ ਸੇਵਾ ਪਾਣੀ ਰੋਟੀ ਪਾਣੀ ਰਲ ਮਿਲ ਕੇ ਸਾਰੇ ਜਾਣੇ ਕਰਾਂਗੇ।
ਪਾਣੀ ਲਿਆਵਾਂ?
ਬੜੀ ਖੁਸ਼ੀ ਹੋਈ ਭਾਬੀ ਜੀ, ਬੜੀ ਖੁਸ਼ੀ ਹੋਈ ਵੇਖ ਕੇ ਕਿ ਕਿੰਨਾ ਵਧੀਆ ਤੁਸੀਂ ਹਨਾ ਆਪਣਾਪਨ ਜਿਹੜਾ ਪੂਰਾ ਮਤਲਬ।
ਕਿੰਨਾ ਸੋਹਣਾ। ਮੈਂ ਅੱਗੇ ਕਹਿਣ ਡਈ ਆ ਵੀ ਚਲੋ ਸਾਰਾ ਕੁਛ ਬਣ ਗਿਆ, ਜਿਹੜਾ ਚੱਲ ਜਾਂਦਾ ਵਾ ਉਹਦੇ ਕਿਸਮਤ ਵਿੱਚ ਨਹੀਂ ਆ, ਕੰਮ ਚੱਲਦੇ ਰਹਿੰਦੇ ਆ, ਦੁਨੀਆਂਦਾਰੀ ਥੋੜ੍ਹੀ ਰੁਕਦੀ ਆ।
ਇੱਕ ਉਹਨਾਂ ਦੀ ਕਮੀ ਆ ਵਿੱਚ ਵੀ ਉਹਨਾਂ ਦੀ ਕਮੀ ਆ, ਉਹ ਅਸੀਂ ਚਲੋ ਕੀ ਆਂਦੇ ਹੁੰਦੇ ਆ ਕਿ ਪੂਰੀ ਨਹੀਂ ਕਰ ਸਕਦੇ।
ਨਾ।
ਕੋਸ਼ਿਸ਼ ਕਰਾਂਗੇ ਬੱਚਿਆਂ ਦੇ ਨਾਲ ਜਿੰਨਾ ਵੀ ਸਾਡੇ ਕੋਲ ਆਪਣਾ ਹੌਸਲਾ ਦਿੱਤਾ ਜਾਊਗਾ ਕਿ
ਅਜੇ ਨਾ ਸਾਡੇ ਸੁਭਾਵਾਂ ਵਿੱਚ ਬੜਾ ਫਰਕ ਵਾ ਸਾਰੇ ਭੈਣ ਭਰਾਵਾਂ ਦੇ, ਕਿ ਆਪਾਂ ਬੱਚਿਆਂ ਨੂੰ ਬੜਾ ਮੋਹ ਪਿਆਰ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਥਾਂ 'ਤੇ ਕੋਈ ਨਹੀਂ ਲੈ ਸਕਦਾ ਨਾ ਉਹਦੀ ਜਗ੍ਹਾ।
ਨਹੀਂ ਲੈ ਸਕਦਾ। ਪਹਿਲਾਂ ਕਿੱਦਾਂ ਹਨਾ, ਭੂਈ ਆ ਜਾਓ, ਭੂਈ ਆ ਜਾਓ, ਨਹੀਂ ਹੋ ਸਕਦੀ।
ਆਪਾਂ ਸੁੱਖ ਦੇ ਸਕਦੇ, ਉਹਦੀ ਘਾਟ ਨਹੀਂ ਪੂਰੀ ਕਰ ਸਕਦੇ। ਅਤੇ
ਤੇ ਬੱਚੇ ਵੀ ਆ ਕਿੱਦਾਂ ਫੋਨ ਕਰ ਕਰਕੇ ਬੁਲਾਉਂਦੇ ਆ।
ਹਾਂ, ਜ਼ਰੂਰਤਾਂ ਵੀ ਜ਼ਰੂਰੀ ਆ।
ਤੇ
ਅਤੇ ਬਾਕੀ ਸਿੰਮੂ ਦਾ ਸਿਮਰਨ ਨਾਲ ਬੜਾ ਪਿਆਰ ਆ।
ਹਾਂ, ਭੂਆ ਭਤੀ ਇੱਕੋ ਪੜੰਦਾ ਪਈ।
ਸਿਮਰਨ ਦਾ ਸਿਮਰਨ ਨਾਲ। ਹਾਂ, ਸਿਮਰਨ ਦੀਦੀ ਦੀ ਆਦਤ ਆ ਨਿੱਕੀ ਨਿੱਕੀਆਂ ਚੀਜ਼ਾਂ ਬਣਾ ਕੇ ਬੱਚਿਆਂ ਨੂੰ ਖਵਾਉਂਦੇ ਰਹਿਣਾ ਅਤੇ ਬੱਚਿਆਂ ਨੂੰ ਖਾਣ ਪੀਣ ਦਾ ਹੁੰਦਾ ਅੱਗੇ ਹੀ। ਕੱਲ੍ਹ ਕਹਿਣ ਡਈ ਸੀ, ਆਂਦੀ ਹੁਣ ਸਾਨੂੰ ਮੌਜਾਂ ਲੱਗ ਜਾਣੀਆਂ, ਸਿੰਮਾ ਭੂਈ ਨੇ ਸਾਡੇ ਕੋਲ ਰਹਿਣਾ ਵਾ ਮਹੀਨਾ 2 ਮਹੀਨੇ, ਤੇ ਹੁਣ ਸਾਡੇ ਮਜ਼ੇ ਮਜ਼ੇ।
ਕਹਿੰਦੇ ਕਿ ਸਕੂਲ ਜਾਇਆ ਕਰਨਾ, ਟਿਫਨ ਜਿਹੜਾ ਵਾ ਨਾ ਜਿੱਦਾਂ ਦੇ ਅਸੀਂ ਕਿਹਾ ਕਰਾਂਗੇ ਉਦਾਂ ਦੀ ਫਰਮਾਇਸ਼ ਤੇ ਬਣਿਆ ਕਰੂ। ਮੈਂ ਕਿਹਾ ਬਣਿਆ ਕਰੂ।
ਆਹੋ।
ਆਹੋ, ਅੱਛਾ, ਚਲੋ ਬਣਾਓ ਚਾਹ ਪਾਣੀ।
ਮੈਂ ਚਾਹ ਬਣਾਉਣੀ। ਚਲ ਆ ਜਾਓ ਅੰਦਰ, ਨਾਲੇ ਮੈਂ ਪਤਾ।